ਸਭ ਤੋਂ ਪਹਿਲਾਂ ਦਿੜਬਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਅੱਜ ਦੋ ਐਂਬੂਲੈਂਸ ਮਸ਼ੀਨਾਂ ਜਿਹੜੀਆਂ ਐਂਬੂਲੈਂਸਾਂ ਲੱਗੀਆਂ ਉਹ ਦਿੜਬੇ ਵਿੱਚ ਸਮਰਪਿਤ ਕੀਤੀਆਂ ਗਈਆਂ ਨੇ ਕਿ ਦਿੜਬੇ ਖੜੂਗੀ ਸਿਵਲ ਹਸਪੀਟਲ ਦੇ ਵਿੱਚ ਸਾਡੇ ਸੀਐਮਓ ਸਾਹਿਬ ਲੈ ਕੇ ਆਏ ਨੇ ਔਰ ਦੂਸਰੀ ਪਿੰਡ ਧਰਮਗੜ ਦੇ ਵਿੱਚ ਕਿਉਂਕਿ ਇੱਥੋਂ ਦੂਰ ਆ ਕਾਫੀ ਔਰ ਪਿੰਡ ਧਰਮਗੜ 'ਚ ਖੜੂਗੀ ਤਾਂ ਕਿ ਕੋਈ ਨਾ ਪਰਮਾਤਮਾ ਨਾ ਕਰੇ ਕੋਈ ਐਕਸੀਡੈਂਟ ਹੋ ਜਾਏ ਜਾਂ ਕੋਈ ਐਮਰਜੈਂਸੀ ਹੋ ਜਾਏ ਇਹ ਦੋ ਜਿਹੜੀਆਂ ਐਂਬੂਲੈਂਸਾਂ ਨੇ ਬਹੁਤ ਸਹਾਇੀ ਸਿੱਧ ਹੋਣਗੀਆਂ ਜਾਨ ਬਚਾਉਣ ਦੇ ਲਈ ਇਹ ਸਰਕਾਰ ਦਾ ਵਿਸ਼ੇਸ਼ ਉਪਰਾਲਾ ਹੈਗਾ ਥੋੜੇ ਦਿਨ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਸਾਰੀਆਂ ਜਿਹੜੀਆਂ ਐਂਬੂਲੈਂਸਾਂ ਸੀ ਲੋਕਾਂ ਨੂੰ ਸਮਰਪਿਤ ਕੀਤੀਆਂ ਸੀ ਉਹਨਾਂ ਵਿੱਚੋਂ ਦੋ ਜਿਹੜੀਆਂ ਨੇ ਉਹ ਹਲਕਾ ਡੜਬਾ ਦੇ ਹਿੱਸੇ ਆ ਜਾਂਦੀਆਂ ਨੇ ਸੁਦੜਬਾ ਨਿਵਾਸੀਆਂ ਨੂੰ ਮੁਬਾਰਕਬਾਦ ਔਰ ਇਸ ਤੋਂ ਬਿਨਾਂ ਇੱਕ ਸਫਾਈ ਵਾਲੀ ਮਸ਼ੀਨ ਸਫਾਈ ਸੜਕ ਦੇ ਉੱਤੇ ਕਿੱਦਾਂ ਕਰਨੀ ਆ ਗਲੀਆਂ ਦੇ ਉੱਤੇ ਕਿੱਦਾਂ ਕਰਨੀ ਆ ਉਹ ਬੜੀ ਇੱਕ ਮਸ਼ੀਨ ਜਿਹੜੀ ਆ ਬੜੇ ਮਹਿੰਗੇ ਪਾ ਲਈ ਡੜਬੇ ਨੂੰ ਮਿਲੀ ਆ ਕਿਉਂਕਿ ਨਹੀਂ ਇਸ ਤਰ੍ਹਾਂ ਦੀਆਂ ਮਸ਼ੀਨ ਉਹ ਵੱਡੇ ਵੱਡੇ ਸ਼ਹਿਰਾਂ ਚ ਹੁੰਦੀ ਸੀ ਚੰਡੀਗੜ੍ਹ ਲੁਧਿਆਣਾ ਹਰਜੰਦਰ ਅੰਮ੍ਰਿਤਸਰ ਉਹ ਢੜਵਰ ਮਿਲਿਆ ਹੁਣ ਜਿਹੜਾ ਸਫਾਈ ਜਿਹੜੀ ਆ ਹੋਰ ਵੀ ਅੱਛੇ ਤਰੀਕੇ ਨਾਲ ਹੋਊਗੀ ਇਹਦੇ ਲਈ ਮੈਂ ਸੰਬੰਧਨ ਢੜਵਰ ਨਗਰ ਕਾਉਂਸਲ ਦੇ ਪ੍ਰਧਾਨ ਜੀ ਉਹਨਾਂ ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਦੂਸਰਾ ਜਿਹੜਾ ਸਾਡੇ ਕੁਛ ਰੇੜੀਆਂ ਸੀਗੀਆਂ ਕੁਛ ਜਿਹੜੇ ਆਪਣੇ ਦਸਵੇਂ ਲਗੇ ਉਹ ਵੀ ਸਮਰਪਿਤ ਕੀਤੇ ਗਏ ਤਾਂਕਿ ਸਫਾਈ ਜਿਹੜੀ ਆ ਉਹ ਅੱਛੇ ਤਰੀਕੇ ਨਾਲ ਹੋ ਸਕੇ ਦੋ ਤਿੰਨ ਪ੍ਰੋਜੈਕਟਾਂ ਦੀ ਚਿਮਨ ਸਾਹਿਬ ਤੁਸੀਂ ਹੋਰ ਵੀ ਗੱਲ ਕੀਤੀ ਹੈ ਵੀ ਇੱਥੇ ਜਿਹੜੇ ਦੇ ਵਿੱਚ ਲੈ ਜਾਗੇ ਉਹ ਕਿਹੜੇ ਕਿਹੜੇ ਨੇ ਦੇਖੋ ਇੰਡ ਦਿਰਬੇ ਦੇ ਵਿੱਚ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਆਪਣੀ ਤਾਕਤ ਦੇ ਜੋਰ ਦਿਖਾ ਚੁੱਕੇ ਨੇਗੇ ਆਪਣਾ ਲੋਹਾ ਬਣਵਾ ਚੁੱਕੇ ਨੇਗੇ ਉਹਨਾਂ ਸਾਰਿਆਂ ਵੱਲੋਂ ਮੰਗ ਸੀਗੀ ਕਿ ਇੱਕ ਅੱਛਾ ਇੰਡੋਰ ਸਟੇਡੀਅਮ ਬਣਾਇਆ ਜਾਵੇ ਉਹ ਇੰਡੋਰ ਸਟੇਡੀਅਮ ਜਿਹੜਾ ਬੜੇ ਜਲਦੀ ਤਿਆਰ ਹੋ ਜਾਊਗਾ ਉਹਦਾ ਅਸੀਂ ਬੜਾ ਜਲਦੀ ਜਿਹੜੀ ਆ ਉਹਦੀ ਸ਼ੁਰੂਆਤ ਕਰਨੀ ਹੈਗੀ ਉਹ 11 ਗੇਮਾਂ ਜਿਹੜੀਆਂ ਨੇ ਉਹ ਸਿੰਡੋਰ ਸਟੇਡੀਅਮ 'ਚ ਹੋਣਗੀਆਂ ਔਰ ਸਾਡੇ ਦਿਰਬਾ ਹਲਕੇ ਦੇ ਬੱਚੇ ਜਿਹੜੇ ਨੇ ਆਪਣਾ ਆਪਣਾ ਉੱਥੇ ਟ੍ਰੇਨਿੰਗ ਲੈ ਕੇ ਵੱਡੀਆਂ ਮੱਲਾ ਮਾਰਨਗੇ ਔਰ ਇਸ ਤੋਂ ਬਿਨਾ ਇੱਕ ਕਮਿਊਨਿਟੀ ਹਾਲ ਲਗਭਗ 7 ਸਬਾ 2 ਕਰੋੜ ਦਾ ਬਣਾਉਣਾਗਾ ਜਿੱਥੇ ਚਾਹੇ ਕੋਈ ਗਰੀਬ ਆ ਚਾਹੇ ਕੋਈ ਅਮੀਰ ਆ ਆਪਣੇ ਸਮਾਜਿਕ ਕਾਰਜਕ੍ਰਮ ਓਗ ਵਿਆਹ ਸ਼ਾਦੀ ਗਮੀ ਜੜੀ ਆ ਉਥੇ ਬੈਠ ਕੇ ਬਣਾ ਸਕਦੇ ਨੇ ਕਿਉਂਕਿ ਜਗ੍ਹਾ ਦੀ ਕਾਟ ਸੀਗੀ ਇਸ ਤੋਂ ਬਿਨਾ ਸਰਕਾਰੀ ਜਿਹੜੇ ਘਰ ਲਗੇ ਉਹ ਬਣਾਏ ਜਾ ਰਹੇ ਨੇ ਕਿਉਂਕਿ ਨਹੀਂ ਇੱਥੇ ਦੜਬੇ ਵਿਚ ਦੂਰ ਦਰਾਡੇ ਬਹੁਤ ਸਾਰੇ ਜਿਹੜੇ EMPLOYEES ਸੀਗੇ ਉਹ ਕੋਸ਼ਿਸ਼ ਕਰਦੇ ਸੀ ਇੱਥੇ ਟ੍ਰਾਂਸਫਰ ਨਾ ਹੋਵੇ ਤੋਂ ਉਹਨਾਂ ਦੇ ਲਈ ਅਸੀਂ ਇੱਥੇ ਘਰ ਬਣਾ ਰਿਹਾ ਤਾਂ ਕਿ ਸਾਰੇ ਜਣੇ ਇੱਥੇ ਹੀ ਰਹਿ ਕੇ ਆਪਣੀਆਂ ਸੇਵਾਵਾਂ ਜੜੀਆਂ ਉਹ ਨਵਾ ਸਕਣਗੇ ਇਸੇ ਤਰ੍ਹਾਂ ਇੱਕ ਰੈਸਟ ਹਾਊਸ ਬਣਾਉਣਾਗਾ ਸੋ ਹੋਰ ਬਹੁਤ ਸਾਰੇ ਪ੍ਰੋਜੈਕਟ ਨੇ ਜਿਹੜੇ ਉਹ ਚੱਲ ਰਹੇ ਨੇ ਇਸ ਤਰ੍ਹਾਂ ਕੌਰੀਆਂ ਸਿਵਲ ਹਸਪੀਟਲ ਦਾ ਕੰਮ ਜਿਹੜਾ ਚੱਲ ਰਿਹਾ ਹੈਗਾ ਬੜੀ ਜਲਦੀ ਹਸਪੀਟਲ ਬਣ ਕੇ ਤਿਆਰ ਹੋ ਜਾਊਗਾ ਤਾਂ ਕਿ ਮੁਰਦੀਆਂ ਸਹੂਲਤਾਂ ਦੇ ਸਿਹਤ ਸਹੂਲਤਾਂ ਨੇ ਉਹਨਾਂ ਦੀ ਹਲਕਾ ਦੇ ਵਿੱਚ ਕੋਈ ਘਾਟ ਨਾ ਰਹੇ ਜਿਵੇਂ ਹਲਕੇ ਦੇ ਲੋਕਾਂ ਨੇ ਪਿਛਲੇ ਦਿਨੀ ਮੰਗ ਰੱਖੀ ਹੈ ਜੀ ਕਿ ਜੱਜ ਦੀ ਨਿਯੁਕਤੀ ਹੈ ਜਿਹੜੀ ਜ਼ਿਲ੍ਹੇ ਦੇ ਵਿੱਚ ਹੋਣੀ ਚਾਹੀਦੀ ਹੈ ਸਰ ਤੁਹਾਡੇ ਤੱਕ ਪਹੁੰਚੀ ਹੈ ਜੀ ਗੱਲ ਇਹ ਜਿਹੜੀ ਡਿਮਾਂਡ ਆ ਕਿ ਸਿਵਲ ਕੋਰਟ ਦੀ ਸਥਾਪਨਾ ਸਿਵਲ ਕੋਰਟ ਦੀ ਸਥਾਪਨਾ ਡੜਬਾ ਚ ਹੋਵੇ ਡਿਮਾਂਡ ਜਿਹੜੀ ਆ ਹਲਕਾ ਡੜਬਾ ਦੇ ਲੋਕਾਂ ਨੇ ਕੀਤੀ ਆ ਮਨਜੋਗ ਐਸਡੀਐਮ ਸਾਹਿਬ ਕੋਲੇ ਫਾਈਲ ਪਹੁੰਚੀ ਆ ਪ੍ਰੋਸੈਸ ਹੋ ਕੇ ਆਨਰੇਬਲ ਚੀਫ ਜਸਟਿਸ ਕੋਲੇ ਜਾਣੀ ਆ ਇਨਸਪੈਕਟਿੰਗ ਜਨ ਸਾਹਿਬ ਕੋਲੇ ਜਾਣੀ ਆ ਉਹਨਾਂ ਨੇ ਦੇ ਉੱਤੇ ਫੈਸਲਾ ਲੈਣਾਗਾ ਔਰ ਮੇਰੀ ਤਾਂ ਆਪ ਰਿਕਵੈਸਟ ਆ ਕਿ ਉਹ ਜਲਦੀ ਇਹਨੂੰ ਪ੍ਰਵਾਨਗੀ ਦੇਣ ਤਾਂ ਕਿ ਅਸੀਂ ਕੰਪਲੈਕਸ ਜੁਡੀਸ਼ੀਅਲ ਕੰਪਲੈਕਸ ਦੀ ਸ਼ੁਰੂਆਤ ਕਰ ਸਕੀਏ ਕਿਉਂਕਿ ਆਬਾਦੀ ਬਹੁਤ ਹੋ ਚੁੱਕੀ ਆ ਔਰ ਖਾਸ ਕਰਕੇ ਜੇ ਮੈਂ ਗੱਲ ਕਰਾਂ ਖਾਨਪੁਰ ਫਕੀਰਾ ਟੰਡਿਆਲ ਕਨੌਰ ਜੱਟਾਂ ਲਾ ਆਪਣਾ ਬਗਰਾਵਲੇ ਬਹੁਤ ਦੂਰ ਪੈਂਦੇ ਨੇ ਇਹ ਜਿਹੜੇ ਪਿੰਡ ਨੇਗੇ ਇਸ ਨਾਮ ਤੋਂ ਬਹੁਤ ਦੂਰ ਪੈਂਦੇ ਨੇਗੇ ਉਹਨਾਂ ਨੂੰ ਜਾਣ ਆਉਣ ਦੀ ਦਿੱਕਤ ਆਉਂਦੀ ਹੈ ਜਦੋਂ ਕੰਪਲੈਕਸ ਬਣ ਕੇ ਤਿਆਰ ਹੋ ਗਿਆ ਤਾਂ ਮੈਂ ਸਮਝਦਾ ਇੱਕ ਵੱਡੀ ਸਮੱਸਿਆ ਜਿਹੜੀ ਆ ਉਹਦਾ ਹੱਲ ਹੋ ਜੇ ਸਰ ਸਟੀਮਾ ਸਾਹਿਬ ਨੇ ਕਿਹਾ ਤੁਸੀਂ ਸਰ ਸਪੋਰਟਸ ਦੇ ਲਈ ਜਿਹੜਾ ਹੈਗਾ ਤੁਸੀਂ ਫੌਰਨ ਵੀ ਜਾਣਾ ਸੀਗਾ ਪਰ ਕੇਂਦਰ ਸਰਕਾਰ ਨੇ ਨਹੀਂ ਮਨਜ਼ੂਰੀ ਦਿੱਤੀ ਹੈਗੀ ਉਹਨਾਂ ਖਿਡਾਰੀਆਂ ਨੂੰ ਮਿਲਣ ਦੇ ਵਾਸਤੇ ਕਿਸਾ ਦੇਖਦੇ ਹੋ ਦੇਖੋ ਕੇਂਦਰ ਸਰਕਾਰ ਲਗਾਤਾਰ ਪੰਜਾਬ ਨਾਲ ਬਿਤਕਰਾ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ ਪੰਜਾਬ ਨਾਲ ਨਫ਼ਰਤ ਕਰਦੀ ਆ ਪੰਜਾਬ ਦੇ ਲੋਕਾਂ ਨਾਲ ਨਫ਼ਰਤ ਕਰਦੀ ਆ ਮਨਜੋਗ ਮੁੱਖ ਮੰਤਰੀ ਸਾਹਿਬ ਨੇ ਪੈਰਿਸ ਜਾ ਕੇ ਉੱਥੇ ਸਾਡੇ ਖਿਡਾਰੀਆਂ ਦਾ ਹੌਸਲਾ ਵਧਾਉਣਾ ਸੀ ਕੱਲ ਸਾਡੀ ਜਿਹੜੀ ਹਾਕੀ ਦੀ ਟੀਮ ਆ 올림픽ਸ ਦੇ ਅੰਦਰ ਸੈਮੀ ਫਾਈਨਲਸ ਚ ਗਈ ਆਗੀ ਇੱਕ ਵੱਡੀ ਪ੍ਰਾਪਤੀ ਪੰਜਾਬ ਦੀ ਹੋਈ ਆ ਕਿਉਂਕਿ ਪੰਜਾਬ ਦੇ 10 ਖਿਡਾਰੀ ਉਸ ਟੀਮ ਦਾ ਹਿੱਸਾ ਲਏਗੇ ਉਹ ਰਹਿਮ ਖਿਡਾਰੀ ਦੇਗੇ ਸੋ ਉਹਨਾਂ ਦਾ ਹੌਸਲਾ ਵਧਾਉਣ ਲਈ ਲਿਆਣਾ ਸੀਗਾ ਸੋ ਇੱਥੋਂ ਪਤਾ ਲੱਗਦਾ ਕਿ ਵੀਜ਼ਾ ਰੋਕ ਕੇ ਪਹਿਲਾਂ ਮਨਜੋਗ ਮੁੱਖ ਮੰਤਰੀ ਸਾਹਿਬ ਦਾ ਵੀਜ਼ਾ ਰੋਕਿਆ ਔਰ ਉਸ ਬਾਅਦ ਆਨਰੇਬਲ ਸਪੀਕਰ ਸਾਹਿਬ ਦਾ ਬੀਜਾ ਰੁਕਿਆ ਉਹਨਾਂ ਨੂੰ ਜਾਣ ਤੋਂ ਪਾਬੰਦੀ ਲਾਈ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨਾਲ ਪੰਜਾਬ ਦੇ ਲੋਕਾਂ ਨਾਲ ਪੰਜਾਬ ਸਰਕਾਰ ਦੇ ਨਾਲ ਨਫ਼ਰਤ ਭਰ ਬਤੀਰਾ ਕਰਦੀ ਹੈ ਸਰ ਸਿਹਤ ਵਾਸਤੇ ਆਮ ਆਦਮੀ ਪਾਰਟੀ ਦੀ ਸਰਕਾਰ ਬੜੇ ਉਪਰਾਲੇ ਕਰ ਰਹੀ ਹੈ ਐਮਬੂਲੈਂਸ ਵਗੈਰਾ ਦੇ ਰਹੀ ਹੈ ਹਸਪਤਾਲ ਬਣ ਰਹੇ ਨੇ ਨਵੇਂ ਡਾਕਟਰਾਂ ਦੀ ਭਰਤੀ ਹੋ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ ਬਰਸਾਤ ਦਾ ਮੌਸਮ ਹੈ ਮੱਛਰਾਂ ਨਾਲ ਕੱਟਣ ਵਾਲੀਆਂ ਬਿਮਾਰੀਆਂ ਹੋ ਜਾਂਦੀਆਂ ਨੇ ਕਿ ਫੋਗਿੰਗ ਦਾ ਪ੍ਰਬੰਧ ਜਾਂ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਫੋਗਿੰਗ ਕਰਵਾ ਰਹੀ ਹੈ ਸਰਕਾਰ? ਬਿਲਕੁਲ ਜੀ ਮਾਨਯੋਗ ਸਾਡੇ ਸੀਐਮਓ ਸਾਹਿਬ ਖੜੇ ਨੇ ਕਿ ਮੈਂ ਇਹਨਾਂ ਦੇ ਸਪੈਸ਼ਲ ਡਿਊਟੀ ਲਾਈ ਆ ਬਹੁਤ ਸਾਰੇ ਜਗ੍ਹਾ ਤੇ ਆਪ ਵੀ ਘੁੰਮ ਕੇ ਆਏ ਨੇ ਕਿ ਇਹਨਾਂ ਦੀ ਡਿਊਟੀ ਆ ਕਿ ਪਿੰਡਾਂ ਚ ਜਾ ਕੇ ਵੱਡੇ ਕਸਬਿਆਂ ਜਿੱਥੇ ਜਿਹੜਾ ਮੱਛਰ ਫੈਲਣ ਦਾ ਜ਼ਿਆਦਾ ਡਰ ਹੁੰਦਾਗਾ ਮਲੇਰੀਆ ਫੈਲਣ ਦਾ ਡਰ ਹੁੰਦਾਗਾ ਉੱਥੇ ਜਾ ਕੇ ਫੋਗਿੰਗ ਕਰਾਉਣ ਤਾਂ ਕਿ ਲੋਕਾਂ ਦੀ ਸਿਹਤ ਦਾ ਖਿਆਲ ਰੱਖਿਆ ਜਾ ਸਕੇ ਔਰ ਲੋਕਾਂ ਚ ਅਵੇਅਰਨੈਸ ਜਿਹੜੀ ਆ ਉਹ ਵੀ ਪੈਦਾ ਕੀਤੀ ਜਾਵੇ। ਥੈਂਕ ਯੂ।